ਨਾਲ ਸਵਾਮੀ ਜੀ ਜਿਹੜੇ ਲਗਾਤਾਰ ਮੌਜੂਦ ਨੇ, ਉਹ ਇਸ ਬਾਰੇ ਜਾਣਕਾਰੀ ਦੇ ਰਹੇ ਨੇ। ਸਵਾਮੀ ਜੀ, ਜਿਵੇਂ ਆਪਾਂ ਪਹਿਲੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਚਿੱਟੇ ਕੱਪੜਿਆਂ ਦੀ, ਕਿਉਂਕਿ ਹੁਣ ਚਿੱਟੇ ਕੱਪੜੇ ਤੁਸੀਂ ਪਾਏ ਹੋਏ ਨੇ, ਦਰਸ਼ਕ ਸੋਚ ਰਹੇ ਹੋਣਗੇ ਵੀ ਚਿੱਟੇ ਕੱਪੜਿਆਂ ਦੀ ਗੱਲ ਕਿਉਂ ਕਰ ਰਹੇ ਨੇ।
ਜੀ।
ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਅਦਰ ਸਟੇਟਾਂ ਦੀ ਗੱਲ ਕੀਤੀ ਜਾਵੇ, ਬੜੀ ਭਰਮਾਰ ਹੈ ਬਾਬਿਆਂ ਦੀ। ਚਿੱਟੇ ਕੱਪੜੇ ਪਾ ਕੇ, ਅੱਖਾਂ ਬੰਦ ਕਰਕੇ, ਵੱਡੀਆਂ ਵੱਡੀਆਂ ਮਾਲਾ ਪਾ ਕੇ ਸਿਮਰਨ ਤੇ ਨਾਮ ਜਪਾਇਆ ਜਾਂਦਾ ਹੈ। ਪਰ ਅਸਲ ਉਹਦਾ ਮਕਸਦ ਕੀ ਚਿੱਟੇ ਕੱਪੜਿਆਂ ਦੇ ਵਿੱਚ ਹੁੰਦਾ ਕਿ ਉਹ ਸਹੀ ਤਰੀਕੇ ਨਾਲ ਨਾਮ ਜਪਾਉਣ ਦੀ ਕੋਸ਼ਿਸ਼ ਸੰਗਤਾਂ ਨੂੰ ਕਰਵਾਉਂਦੇ ਨੇ ਜਾਂ ਨਹੀਂ?
ਦੇਖੋ, ਆਪਾਂ ਸੰਤਾਂ ਬਾਰੇ ਤੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜੋ ਵੀ ਕਰਵਾ ਰਿਹਾ, ਰੱਬ ਦਾ ਨਾਮ ਜਪਾ ਰਿਹਾ, ਉਹ ਧੰਨ ਹੈ, ਉਸ ਦੀ ਬੜੀ ਵਡਿਆਈ ਹੈ।
ਬਿਲਕੁਲ ਠੀਕ ਹੈ,
ਲੇਕਿਨ ਅਗਰ ਕੋਈ, ਜਿੱਦਾਂ ਗੁਰੂ ਸਾਹਿਬ ਨੇ ਕਿਹਾ, ਮੈਂ ਉਹ ਸ਼ਬਦ ਫਿਰ ਆਪ ਜੀ ਨੂੰ ਪੂਰਾ ਕਰਨਾ ਚਾਹੂੰਗਾ, ਕਹਾ ਭਇਓ ਦੋ ਲੋਚਨ ਮੂੰਦ ਕੇ ਬੈਠ ਰਿਓ ਬਕ ਧਿਆਨ ਲਗਾਇਓ। ਗੁਰੂ ਸਾਹਿਬ ਕਹਿੰਦੇ ਜੇ ਤੁਸੀਂ ਬਗਲੇ ਦੀ ਤਰ੍ਹਾਂ ਅੰਦਰੋਂ ਮਨ ਕਿਤੇ ਹੋਰ ਹੈ ਤੇ ਬੜਾ ਧਿਆਨ ਲਾ ਕੇ ਬੈਠੇ ਹੋ ਤੇ ਕੁਛ ਨਹੀਂ ਬਣਨਾ। ਕਹਾਂ ਭਇਓ, ਫਿਰ ਬਣਨਾ ਕਿਵੇਂ? ਗੁਰੂ ਸਾਹਿਬ ਨਾਲ ਹੀ ਸਾਨੂੰ ਇਹ ਵੀ ਸਮਝਾਉਂਦੇ ਹਨ। ਆਪ ਜੀ ਕਹਿੰਦੇ ਹਨ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤੇ ਨਹੀਂ, ਬਿਲਕੁਲ।
ਜਿਹੜੇ ਸੱਚੇ ਹਿਰਦੇ ਨਾਲ, ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰਨਗੇ, ਉਹਨਾਂ ਦਾ ਸਭ ਕੁਝ ਬਣੇਗਾ, ਉਹਨਾਂ ਨੂੰ ਸਭ ਕੁਝ ਪ੍ਰਾਪਤੀ ਹੋਵੇਗੀ। ਲੇਕਿਨ ਜਿੱਥੋਂ ਤੱਕ ਸਵਾਲ ਹੈ ਕਿ ਚਿੱਟੇ ਕੱਪੜੇ ਪਾ ਕੇ ਬਹੁਤ ਸਾਰੇ ਮਹਾਂਪੁਰਖ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਹੁੰਦੇ ਨਹੀਂ ਹੈ, ਪਰ ਅੰਦਰੋਂ ਔਰ ਬਾਹਰੋਂ ਉਹ ਦਿਖਾਵਾ ਕਰਨਾ ਚਾਹੁੰਦੇ ਆ। ਇਹਨਾਂ ਲਈ ਗੁਰੂ ਸਾਹਿਬ ਨੇ ਬੜਾ ਸੋਹਣੇ ਤਰੀਕੇ ਨਾਲ ਕਿਹਾ, ਕਹਿੰਦਾ ਨਾਨਕ ਕੱਚੜਿਆਂ ਸੰਗ ਤੋੜ, ਢੂੰਡ ਸਜਣ ਸੰਤ ਪੱਕਿਆਂ। ਹੁਣ ਸਵਾਲ ਇਹ ਪੈਦਾ ਹੁੰਦਾ, ਪੱਕੇ ਸੰਤ ਕਿਹੜੇ ਹਨ? ਪੱਕੇ ਸੰਤ ਕੌਣ ਹਨ?
ਨਾ ਬਿਲਕੁਲ।
ਜਿਹੜੇ ਸਿਰਫ ਔਰ ਸਿਰਫ ਨਾਮ ਨਾਲ ਜੋੜਦੇ ਹਨ, ਹੋਰ ਕਿਸੇ ਨਾਲ ਨਹੀਂ ਜੋੜਦੇ। ਪੰਜਵੀਂ ਪਾਤਸ਼ਾਹੀ ਨੇ ਕੀ ਕਿਹਾ? ਕਿ ਸੱਚੇ ਸੰਤ ਦੀ ਕੀ ਪਛਾਣ ਹੈ? ਕਹਿੰਦੇ ਜਿਹੜਾ ਸੱਚਾ ਸੰਤ ਹੋਏਗਾ, ਸੰਤ ਕੀ ਸੇਵਾ ਨਾਮ ਧਿਆਈਐ। ਆਪ ਜੀ ਉਹਦੇ ਕੋਲ ਜਾਓ ਤੇ ਆਪ ਜੀ ਕਹੋਗੇ ਸੇਵਾ ਦੱਸੋ, ਉਹ ਕਹਿਣਗੇ ਜੀ ਨਾਮ ਜਪੋ,
ਬਿਲਕੁਲ, ਇਹ ਅਸਲ ਇਹ ਸੰਤ ਦੀ ਪਰਿਭਾਸ਼ਾ ਆਪਾਂ ਕਹਿੰਦੇ।
ਨਾਮ ਨਾਲ ਜੁੜੋ, ਇਹ ਪਰਿਭਾਸ਼ਾ। ਫਿਰ ਕੀ ਹੈ? ਗੁਰੂ ਸਾਹਿਬ ਨੇ ਕਿਹਾ ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕਿ ਮੂਲ ਨਾ ਲਾਗੂ ਪਾਏ। ਕਹਿੰਦੇ ਜਿਹੜਾ ਆਪਣੇ ਆਪ ਨੂੰ ਕਹੇ ਮੈਂ ਸੰਤ ਆ, ਮੈਂ ਗੁਰੂ ਆ, ਮੈਂ ਪੀਰ ਆ, ਔਰ ਸਿੱਖਾਂ ਸੇਵਕਾਂ ਕੋਲੋਂ ਆਪਣੇ ਪੈਰੋਕਾਰ ਜਿਹੜੇ ਹੈਗੇ ਉਹਨਾਂ ਨੂੰ ਕਹੇ ਮੈਨੂੰ ਪੈਸੇ ਦਿਓ ਜੀ, ਮੈਨੂੰ ਮਾਇਆ ਦਿਓ ਜੀ, ਕਹਿੰਦਾ ਉਹਦੇ ਗੁਰੂ ਸਾਹਿਬ ਕਹਿੰਦੇ ਲਾਗੇ ਨਹੀਂ ਜਾਣਾ, ਤਾਂ ਕਿ ਮੂਲ ਨਾ ਲਾਗੂ ਪਾਏ। ਫਿਰ ਸਵਾਲ ਪੈਦਾ ਹੁੰਦਾ ਕਿਹਦੇ ਕੋਲ ਜਾਣਾ?
ਬਿਲਕੁਲ।
ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਹਿੰਦੇ ਬਾਬਾ ਨਾਨਕ ਕਹਿੰਦੇ ਹੈ ਮੇਰਾ ਰਸਤਾ ਤੇ ਇਹ ਹੈ, ਉਪਦੇਸ਼ ਇਹ ਹੈ ਕਿ ਜਿਹੜਾ ਖੁਦ ਦਸਾਂ ਨੌਆਂ ਦੀ ਕਮਾਈ ਕਰੇ, ਆਪ ਖਾਵੇ ਔਰ ਸੰਗਤ ਨੂੰ ਕੁਛ ਦਵੇ, ਲਵੇ ਨਾ।
ਬਿਲਕੁਲ
ਕਿਉਂਕਿ ਜਿਹੜਾ ਰੱਬ ਹੈ ਉਹ ਤਾਂ ਦਾਤਾ ਹੈ, ਔਰ ਜਿਹੜੇ ਰੱਬ ਦਾ ਪ੍ਰਚਾਰ ਕਰਨ ਵਾਲੇ ਹੈ ਉਹ ਮੰਗਤੇ ਕਿਵੇਂ ਹੋ ਸਕਦੇ ਆ? ਉਹ ਵੀ ਦਾਤੇ ਹੁੰਦੇ ਆ, ਉਹ ਤੇ ਦਿੰਦੇ ਆ, ਉਹ ਸਾਨੂੰ ਕਰਮ ਕਰਕੇ ਦਿਖਾਉਂਦੇ ਆ, ਉਹ ਗੱਲਾਂ ਨਹੀਂ ਕਰਦੇ।
ਬਿਲਕੁਲ ਬਿਲਕੁਲ।
ਇਸ ਲਈ ਗੁਰੂ ਸਾਹਿਬ ਨੇ ਪਹਿਲੀ ਪਾਤਸ਼ਾਹੀ ਨੇ ਆਪਣੇ ਹੱਥੀਂ ਕਰਤਾਰਪੁਰ ਖੇਤੀ ਕੀਤੀ ਹੈ। ਇਤਿਹਾਸ ਪੜ੍ਹ ਕੇ ਦੇਖੋ।